ਸਾਡੇ ਪਿੱਛੇ ਨਛੱਤਰ ਭਾਈ ਦਾ ਗੀਤ ਚੱਲ ਰਿਹਾ।
ਕੁਝ ਦਿਨ ਪਹਿਲਾਂ ਨਸ਼ੱਤਰ ਗਿੱਲ ਦਾ ਪੰਜਾਬ ਦੇ ਤਿੰਨ ਮਸ਼ਹੂਰ ਸਿੰਗਰਾਂ ਵੱਲੋਂ ਮਜ਼ਾਕ ਉਡਾਇਆ ਗਿਆ ਸੀ। ਇਹ ਮਜ਼ਾਕ ਉਡਾਉਣ ਵਾਲਿਆਂ ਵਿੱਚ ਯੁਵਰਾਜ ਹੰਸ, ਰੋਸ਼ਨ ਪ੍ਰਿੰਸ ਅਤੇ Master Saleem ਦੇ ਨਾਮ ਸ਼ਾਮਲ ਸੀ। ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਵੀਡੀਓ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਗਈਆਂ ਤੇ ਹਰ ਪਾਸੇ ਇਹਨਾਂ ਤਿੰਨਾਂ ਨੂੰ ਭਾਰੀ ਨਫ਼ਰਤ ਦਾ ਸਾਹਮਣਾ ਕਰਨਾ ਪਿਆ। ਪਰ ਅੱਜ Master Saleem live ਆਇਆ ਅਤੇ ਉਸਨੇ ਕੁਝ ਕਹਿ ਦਿੱਤਾ ਇਹੋ ਜਿਹਾ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਬਾਕੀ ਮਾਸਟਰ ਜੀ ਨੇ ਕੀ ਕਿਹਾ, ਉਹ ਤੁਸੀਂ ਅੱਗੇ ਖੁਦ ਵੀਡੀਓ 'ਚ ਦੇਖੋ। ਅਸੀਂ ਮਿਲਦੇ ਹਾਂ ਵੀਡੀਓ ਦੇ ਆਖਿਰ ਵਿੱਚ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ Master Saleem. ਤੇ ਅਸੀਂ ਇਹ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ, ਯੁਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਅਸੀਂ ਹਾਸਾ ਮਜ਼ਾਕ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਈ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ। ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ, ਉਹਨਾਂ ਦੇ ਗਾਣਿਆਂ ਨੂੰ ਵੀ। ਬਾਕੀ ਨਛੱਤਰ ਭਾਜੀ, ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਫਾਦਰ ਫਿਗਰ ਹੋ, ਬਹੁਤ ਹੀ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਔਰ ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ-ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ। ਹਾਏ ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ, ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਬਾਕੀ ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ, ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ ਰੋਸ਼ਨ ਪ੍ਰਿੰਸ। ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ ਭਾਜੀ, ਨਾ ਸਮਝ ਤਾਂ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਏ। ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੌਰ ਗਾਇਕ ਹੋ ਸਾਡੇ ਪੰਜਾਬ ਦੇ। Love you so much.
ਉਮੀਦ ਆ ਇਹ ਵੀਡੀਓ ਦੇਖ ਕੇ ਤੁਹਾਨੂੰ ਅਸਲੀ ਸੱਚ ਦਾ ਪਤਾ ਲੱਗ ਗਿਆ ਹੋਵੇਗਾ। ਬਾਕੀ ਤੁਹਾਨੂੰ ਕੀ ਲੱਗਦਾ ਆ, ਮਾਸਟਰ ਜੀ ਨੇ ਜੋ ਕਿਹਾ ਉਹ ਸੱਚ ਹੈ ਜਾਂ ਝੂਠ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਸੱਚੀਆਂ ਤੇ ਜਾਣਕਾਰੀਆਂ ਭਰੀਆਂ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਜਾਇਓ।
ਸਾਡੀ ਜਾਨ ਤੇ ਬਣੀਏ, ਸਾਡੀ ਜਾਨ ਤੇ ਬਣੀਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀਏ, ਸਾਡੀ ਜਾਨ ਤੇ ਬਣੀਏ, ਤੇਰਾ।